ਦੋਸਤੋ, ਆਹ ਸਕੂਟਰੀ ਦੇ ਉੱਤੇ ਮੀਆਂ ਬੀਬੀ ਆ ਰਹੇ ਨੇ ਤੇ ਸਕੂਟਰੀ ਇੱਕਦਮ ਬੰਦ ਹੋ ਜਾਂਦੀ ਹੈ। ਲਾਈਟ ਜਗੀ ਜਾਂਦੀ ਹੈ ਪਰ ਇੰਜਣ ਬੰਦ ਹੋ ਜਾਂਦਾ। ਦੋਨੇ ਦੇਖਦੇ ਆ ਵੀ ਇਹ ਕੀ ਹੋ ਗਿਆ। ਤੇਲ ਤਾਂ ਉਹ ਕਹਿੰਦਾ ਹੈਗਾ ਪਰ ਕੋਈ ਤਕਨੀਕੀ ਫਾਲਟ ਆ ਗਿਆ। ਦੋਨੇ ਜਾਣੇ ਚੈੱਕ ਕਰਨ ਲੱਗ ਗਿਆ ਉਹ ਡਿੱਗੀ ਖੋਲ ਕੇ ਵੀ ਕੀ ਫਾਲਟ ਹੋ ਸਕਦਾ ਇਹਦੇ ਵਿੱਚ, ਪਰ ਉਹਨੂੰ ਟੂਲ ਨਹੀਂ ਮਿਲਦਾ। ਰਾਤ ਦਾ ਸਮਾਂ ਹੈ, ਹਨੇਰਾ ਹੋਇਆ ਪਿਆ, ਕੋਈ ਵੀ ਬੰਦਾ ਇਹਨਾਂ ਦੀ ਮਦਦ ਲਈ ਨਹੀਂ ਰੁਕ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਆ ਦੋ ਮੁੰਡੇ ਟੱਪ ਕੇ ਗਏ ਆ ਕੋਲ ਦੀ, ਆ ਮੋਟਰਸਾਈਕਲ ਵਾਲਾ ਵੀ ਕੋਲ ਦੀ ਟੱਪ ਗਿਆ, ਪਰ ਜਿਹੜੇ ਉਹ ਦੋ ਟੱਪ ਕੇ ਗਏ ਆ ਉਹ ਹੁਣ ਉੱਥੋਂ ਮੁੜੇ ਆਉਣਗੇ। ਆ ਵੇਖੋ, ਕਹਿੰਦੇ ਜੀ ਕੀ ਗੱਲ ਹੋ ਗਈ, ਕੀ ਪ੍ਰੋਬਲਮ ਹੋ ਗਈ? ਦੇਖੋ, ਉਹਨਾਂ ਨੂੰ ਐਂ ਲੱਗਾ ਵੀ ਸਾਡੀ ਮਦਦ ਕਰਨ ਲਈ ਆਏ ਨੇ। ਉਹ ਕਹਿੰਦਾ ਵੀ ਤੁਰੇ ਆਉਂਦੇ ਸੀ, ਸਕੂਟਰੀ ਇੱਕਦਮ ਬੰਦ ਹੋ ਗਈ। ਕਹਿੰਦਾ ਜੀ ਤੁਸੀਂ ਸਾਈਡ ਤੇ ਹੋ ਜਾਓ, ਮੁੰਡਾ ਦੇਖਦਾ ਸਕੂਟਰੀ। ਆਹ ਦੇਖੋ, ਸਕੂਟਰੀ ਨੂੰ ਚੈੱਕ ਕਰਨ ਲੱਗ ਗਏ ਉਹ ਆਪਦੇ ਹਿਸਾਬ ਨਾਲ, ਸੈਲਫ ਸੁਲਫ ਮਾਰ ਕੇ ਦੇਖ ਰਹੇ ਨੇ, ਪਰ ਇਹਨਾਂ ਦੀ ਨੀਤ ਹੈ ਜਿਹੜੀ ਉਹ ਹੋਰ ਹਿਸਾਬ ਦੀ ਹੈ। ਇਹ ਲਗਾੜੇ ਟਾਈਪ ਦੇ ਬੰਦੇ ਨੇ। ਲਓ, ਸਕੀਮ ਬਣਾਈ, ਉਹ ਮੈਡਮ ਖੜੇ ਨੇ ਜਿਹੜੇ ਸਾਈਡ ਤੇ ਲੇਡੀ, ਉਹਨਾਂ ਦਾ ਬੈਗ ਖੋਲਿਆ, ਉਹਨਾਂ ਨਾਲ ਟੱਚ ਕਰਨ ਲੱਗ ਗਏ, ਉਹਨਾਂ ਨਾਲ ਬਦਸਲੂਕੀ ਕਰਨ ਲੱਗ ਗਏ। ਉਹ ਬੰਦੇ ਨੂੰ ਕਹਿੰਦਾ ਤੂੰ ਚੁੱਪ ਕਰਕੇ ਖੜ। ਲਓ ਜੀ, ਉਹਨਾਂ ਦਾ ਵੇਖੋ ਮੋਬਾਈਲ ਮੂਲ ਸਾਰਾ ਕੁਝ ਖੋਲਿਆ। ਵੇਖੋ, ਇਹ ਧਿਆਨ ਰੱਖਿਓ, ਇਹ ਆ ਵੇਖੋ ਮੋਬਾਈਲ ਵੀ ਫੜ ਲਿਆ ਤੇ ਹਰਕਤਾਂ ਬਹੁਤ ਹੀ ਨੀਚਲੇ ਲੈਵਲ ਦੀਆਂ ਕਰਨ ਲੱਗ ਗਏ ਤੇ ਇਹਨਾਂ ਦੀ ਮਦਦ ਲਈ ਕੋਈ ਨਹੀਂ ਖੜ ਰਿਹਾ। ਕੋਲ ਦੀ ਲੋਕ ਨਾ ਬੇਗਰਜ ਜੇ ਹੋ ਰਹੇ ਨੇ, ਸਾਰੇ ਕੋਲ ਦੀ ਟੱਪੀ ਜਾਂਦੇ ਨੇ, ਕਿਸੇ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਸਿਰਫ ਆਪਦੇ ਲਈ ਜਿਉਂਦੇ ਆ। ਵੇਖੋ, ਉਹ ਮਿੰਨਤਾਂ ਕਰੀ ਜਾਂਦਾ ਵੀ ਤੁਸੀਂ ਸਾਨੂੰ ਨਾ ਪਰੇਸ਼ਾਨ ਕਰੋ ਯਾਰ। ਉਹ ਵੇਖੋ ਧੱਕਾ ਮਾਰਿਆ, ਉਹ ਲੇਡੀ ਜਨਾਬ ਵੇਖੋ ਕਿਵੇਂ ਹਰਕਤਾਂ ਕਰ ਰਹੇ ਨੇ। ਬਹੁਤ ਮਾੜੀ ਗੱਲ ਹੈ ਇਹ। ਰਾਤ ਦਾ ਸਮਾਂ ਹੈ, ਖੜਨਾ ਚਾਹੀਦਾ। ਲਓ ਜੀ, ਆਰਮੀ ਦਾ ਜਵਾਨ ਆ ਚੁੱਕਿਆ ਜੀ, ਉਹ ਰੁਕਿਆ ਤੇ ਇਹ ਪਾਸੇ ਹੋ ਗਏ ਨਾਲ ਦੀ ਨਾਲ, ਉਹਨੂੰ ਤੰਗ ਕਰਨ ਨੂੰ ਹਟ ਗਏ। ਸਲੂਟ ਹੈ, ਰੀਅਲ ਹੀਰੋ ਆਪਣੇ ਆਰਮੀ ਦੇ ਜਵਾਨ ਨੇ, ਕੋਈ ਐਕਟਰ ਜਾਂ ਹੀਰੋਇਨ ਨਹੀਂ। ਵੀਡੀਓ ਨੂੰ ਲਾਈਕ, ਕਮੈਂਟ, ਕਮੈਂਟ 'ਚ ਜੈ ਹਿੰਦ ਜ਼ਰੂਰ ਲਿਖਣਾ। ਵੇਖੋ, ਉਹਨਾਂ ਦੀ ਮਦਦ ਲਈ ਇੱਕ ਰੀਅਲ ਹੀਰੋ, ਇੱਕ ਫੌਜੀ ਦਾ ਜਵਾਨ, ਫੌਜੀ ਆਰਮੀ ਮੈਨ ਖੜਾ ਉਹਨਾਂ ਲਈ। ਆ ਵੇਖੋ, ਉਹਨਾਂ ਨੂੰ ਦਵਲਿਆ ਉਹਨੇ, ਉਹਨਾਂ ਨੂੰ ਕਹਿੰਦਾ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਮੈਂ ਹੈਗਾ ਇੱਥੇ, ਮੈਂ ਦੇਖਦਾ ਤੁਹਾਡੀ ਸਕੂਟਰੀ ਨੂੰ ਕੀ ਹੋਇਆ। ਵੇਖੋ, ਇਹੀ ਸਹੀ ਰੀਅਲ ਹੀਰੋ ਨੇ ਆਪਣੇ। ਜਿਹੜੇ ਫਿਲਮ ਵਾਲੇ ਐਕਟਰ ਐਕਟਰ ਨੇ ਉਹ ਆਪਣੇ ਹੀਰੋ ਨਹੀਂ ਹੈ। ਆਪਣੇ ਹੀਰੋ ਇਹ ਨੇ ਜਿਹੜੇ ਬਾਰਡਰ ਤੇ ਖੜ ਕੇ ਆਪਣੀ ਦੇਸ਼ ਦੀ ਰੱਖਿਆ ਕਰਦੇ ਨੇ, ਆਪਣੀ ਕਰਦੇ ਨੇ, ਦਿਨ ਰਾਤ ਪਹਿਰਾ ਦਿੰਦੇ ਨੇ। ਲਓ ਜੀ, ਉਹਨੇ ਨੰਬਰ ਲੈ ਲਿਆ ਇਹਨਾਂ ਦਾ ਤੇ ਕਹਿੰਦਾ ਜੀ ਤੁਸੀਂ ਮੇਰਾ ਮੋਟਰਸਾਈਕਲ ਲੈ ਕੇ ਜਾਓ, ਮੈਂ ਤੁਹਾਡੀ ਸਕੂਟਰੀ ਨੂੰ ਰਿਪੇਅਰ ਆਪੇ ਕਰਾ ਲੂੰਗਾ, ਰਾਤ ਦਾ ਸਮਾਂ, ਤੁਸੀਂ ਟਾਈਮ ਨਾਲ ਚੱਲੋ ਘਰ ਨੂੰ। ਇਹ ਆ ਅਸਲੀ ਜਵਾਨ, ਇਹ ਨੇ ਅਸਲੀ ਹੀਰੋ। ਸਾਰੇ ਜਾਣੇ ਵੀਡੀਓ ਦੇ ਵਿੱਚ ਜੈ ਹਿੰਦ ਜ਼ਰੂਰ ਲਿਖਿਓ ਤਾਂ ਜੋ ਇਹ ਆਪਣੇ ਰੀਅਲ ਹੀਰੋ ਆ, ਇਹਨਾਂ ਨੂੰ ਵੀ ਮਾਣ ਮਹਿਸੂਸ ਹੋਵੇ ਵੀ ਸਾਡੇ ਲਈ ਸਲੂਟ ਵੱਜ ਰਹੇ ਨੇ।
ਆ ਵੇਖੋ ਹੁਣ, ਆ ਵੇਖੋ, ਸਕੂਟਰੀ ਸਟਾਰਟ ਨਹੀਂ ਹੋਈ, ਉਹਨੂੰ ਰੇੜ ਕੇ ਲੈ ਕੇ ਜਾਂਦਾ ਹੈ। ਦਿਲੋਂ ਸਲੂਟ ਹੈ, ਸਲਾਮ ਹੈ ਸਾਡੇ ਰੀਅਲ ਹੀਰੋ ਆਰਮੀ ਦੇ ਜਵਾਨ। ਧੰਨਵਾਦ।